ਵਿਖੇ ਲੋਕ ਮਿਲਣੀ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਗਿਆ। ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਸ ਵਿੱਚ ਸ਼ਾਮਿਲ ਹੋਏ। ਸੰਧਵਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਵੱਡੀ ਗਿਣਤੀ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਲੋਕ ਵੀ ਪਹੁੰਚੇ। ਟੀਵੀ ਸਕਰੀਨ ਤੇ ਤਸਵੀਰਾਂ ਨੇ, ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ। ਕੋਟਕਪੂਰਾ ਤੋਂ ਤਸਵੀਰਾਂ ਨੇ, ਲੋਕ ਮਿਲਣੀ ਪ੍ਰੋਗਰਾਮ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆਪੋ ਆਪਣੀਆਂ ਪਰੇਸ਼ਾਨੀਆਂ ਸਮੱਸਿਆਵਾਂ ਲੈ ਕੇ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਬੜੇ ਗੌਰ ਦੇ ਨਾਲ ਸਭ ਨੂੰ ਸੁਣਿਆ।
ਤੇ ਗੁਰੂ ਸਾਹਿਬ ਦੀ ਕਿਰਪਾ ਹੀ ਹੈ ਕਿ ਆਪਾਂ ਪੰਜਾਬ ਦੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ, ਮੇਰੇ ਹਲਕੇ ਦੇ ਲੋਕਾਂ ਦੀ ਸੇਵਾ ਕਰਨ ਦੇ ਯੋਗ ਬਣੇ ਹਾਂ। ਮੈਂ ਹਫ਼ਤੇ ਚੋਂ 3 ਦਿਨ ਕੋਟਕਪੂਰੇ ਲਾਉਣਾ ਆਪਦੇ ਹਲਕੇ ਦੇ ਵਿੱਚ। ਤੋਂ ਕੱਲ ਤਾਂ ਸਿਰਫ ਇਹਨੂੰ ਸੋਸ਼ਲ ਮੀਡੀਆ ਤੇ ਪਾਇਆ ਸੀ, ਪਹਿਲਾਂ ਮੈਂ ਸੋਸ਼ਲ ਮੀਡੀਆ ਤੇ ਪਾਇਆ ਨਹੀਂ 3 ਸਾਲ ਤੇ, ਲੇਕਿਨ ਮੇਰਾ ਸਟਾਫ ਇਹ ਕਹਿੰਦਾ ਵੀ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ, ਤੁਸੀਂ ਇਹਨੂੰ ਸੋਸ਼ਲ ਮੀਡੀਆ ਤੇ ਵੀ ਪਾਓ, AI ਦਾ ਜ਼ਮਾਨਾ ਆ ਗਿਆ, ਸੋ ਇਸ ਕਰਕੇ ਪਾਇਆ। ਔਰ ਸਮੱਸਿਆਵਾਂ ਲੋਕਾਂ ਦੀਆਂ ਜੋ ਵੀ ਹੁੰਦੀਆਂ ਨੇ, ਜਿਹੜੀਆਂ ਵੀ ਹੁੰਦੀਆਂ, ਕੋਈ ਛੋਟੀ ਹੈ ਕੋਈ ਵੱਡੀ ਹੈ, ਹੱਲ ਤਾਂ ਆਪਾਂ ਹੀ ਕਰਨੀ ਹੈ ਨਾ ਜੀ। ਲੀਡਰਸ਼ਿਪ ਦਾ ਕੰਮ ਹੁੰਦਾ ਨਾ ਜੀ, ਲੀਡਰਸ਼ਿਪ ਨੇ ਦੇਖਣਾ ਕਿਹਨੂੰ ਕਿੱਥੇ ਰੱਖਣਾ ਹੈ, ਕਿਹਤੋਂ ਕੀ ਕੰਮ ਲੈਣਾ ਹੈ, ਤੋ ਉਹਨਾਂ ਤੋਂ ਹੋਰ ਕੰਮ ਲੈ ਲੈਣਗੇ ਜੀ। ਤੋ ਸਾਡੇ ਸਾਥੀ ਨੇ, ਉਹ ਸਾਥੀ ਪਹਿਲਾਂ ਵੀ ਸਾਥੀ ਸੀ, ਇਹ ਵੀ ਸਾਥੀ ਰਹਿਣਗੇ ਜੀ ਸਾਡੇ।